ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਟਰੈਕਟਰਾਂ ਤੇ ਪਾਣੀ ਪੂਣੀ ਮਾਰ ਕੇ ਹਟਿਆ ਆ। ਇਹ ਲੱਗਾ ਅੰਦਰ ਕਰਨ ਟਰੈਕਟਰ, ਉਹਨੂੰ ਵੀ ਰੈਕ ਵਾਲੇ ਨੂੰ ਵੀ ਲਾਹ ਲੂਹ ਕੇ ਮਗਰੋਂ ਇਕੱਠਾ ਕਰਕੇ ਰੈਕ ਤੋਂ ਉਹਨੂੰ ਵੀ ਅੰਦਰ ਬਾੜਨਾ ਉਹ ਸ਼ੈੱਡ 'ਚ। ਤੇ ਮੰਜੇ ਮੁੰਜੇ ਅੰਦਰੋਂ ਕੱਢਣੇ ਆ, ਕੱਢ ਕੇ ਉੱਥੇ ਅੰਦਰ ਰੈਕ ਵਾੜ ਕੇ ਉੱਥੇ ਟਰੈਕਟਰ ਬਾੜਨਾ ਆ, ਉੱਥੇ ਹੀ ਬਾਕੀ ਚੀਜ਼ਾਂ ਬਾੜਨੀਆਂ। ਕਰ ਦਈਏ ਹੁਣ ਅੰਦਰ, ਬਾਹਰ ਧੁੱਪ ਬਹੁਤ ਆ, ਕਈ ਦਿਨ ਹੋ ਗਏ ਆ। ਤੇ ਅੰਦਰ ਵਾੜ ਕੇ ਉਹਨੂੰ ਤੇ ਚਲੋ ਇੱਦਾਂ ਆ ਭਈ ਕੀਤੀ ਹੋਵੇ ਚੀਜ਼ ਅੰਦਰ, ਧੁੱਪ ਧਾਪ ਤੋਂ ਬਚਾਅ ਰਹਿੰਦਾ ਆ, ਉਹ ਤੋਂ ਅੱਗੇ ਕੰਮ ਨਹੀਂ ਸੈੱਟ ਆਉਂਦਾ। ਕਣਕ ਵਾਲੀ ਟਰਾਲੀ ਖੜ੍ਹੀ ਸੀ ਅੰਦਰ, ਹੋਰ ਸਮਾਨ ਬਹੁਤ ਪਿਆ ਸੀ ਕੱਢਣ ਵਾਲਾ ਅੰਦਰੋਂ, ਉਹ ਕੱਢ ਕੁੱਢ ਲਿਆ ਆ। ਮੋਟਰ ਤਾਂ ਕਰ ਗਿਆ ਲੱਗਦਾ ਸਰਦਾਰ ਆਪ ਹੀ ਬੰਦ। ਮੈਂ ਵੀ ਹੁਣ ਇਹੀ ਦੇਖਣ ਚੱਲਾ ਸੀ ਵੀ ਉਹਦੇ ਭਰ ਗਿਆ ਕਿ ਨਹੀਂ ਭਰ ਗਿਆ। ਤੇ ਕਮਾਦ ਨੂੰ ਖੂੰਜਾ ਜਿਹਾ ਰਹਿ ਗਿਆ ਸੀ, ਪਾਣੀ ਮੋੜਿਆ ਸੀ ਉਹਦੇ। ਕੰਮ ਰਹਿੰਦੇ ਤਾਂ ਬਹੁਤ ਆ ਕੰਮ, ਸਿਹਤ ਨਾ ਪੂਰੀ ਹੱਲੇ ਸਹੀ ਨਹੀਂ ਹੋਈ ਕਰਕੇ ਨਾ ਹੱਥ ਨਹੀਂ ਪੈਂਦਾ ਕਿਸੇ ਕੰਮ ਨੂੰ। ਤੇ ਪੁਰਾ ਚੜ੍ਹੀ ਜਾਂਦਾ ਹੋਰ, 9:30 ਦਾ ਟਾਈਮ ਹੋ ਗਿਆ ਤੇ ਪੁਰਾ ਤਾਂ ਇੱਦਾਂ ਚੜ੍ਹ ਗਿਆ ਵੀ ਤੁਸੀਂ ਗੱਲ ਛੱਡ ਦਿਓ। ਗਹਿਰ ਜਿਹੀ ਚੜ੍ਹੀ ਆ, ਮੂਹਰਿਓਂ ਮੁੜਵਾਂ ਠੱਕਾ ਆਊਗਾ। ਚਲੋ ਹਨੇਰੀ ਦੱਸੀ ਆ ਨਹੀਂ 2, 3, 4 ਦੀ, ਕੀ ਬਣਦਾ ਪਤਾ ਨਹੀਂ। ਦੇਖੋ ਕਿੱਦਾਂ ਸ਼ੂਕਣ ਡਿਆ ਆ, ਅੰਬ ਤੋਂ ਹੀ ਪਤਾ ਲੱਗਦਾ, ਦੇਖੋ ਤਾਂ ਕਿੱਦਾਂ ਸ਼ੂਕਦਾ ਪੁਰਾ। ਬਹੁਤ ਅੰਬ ਕਿਰਿਆ ਥੱਲੇ, ਇੰਨਾ ਕੁ ਅੰਬ ਕਿਰਿਆ ਵਿੱਤੋਂ ਬਾਹਰ ਆ। ਪਾਣੀ ਹੁਣ ਮੋੜਿਆ, ਕੱਲ੍ਹ ਵੀ ਲਾਇਆ ਸੀ ਮੁੱਢ ਪਾਣੀ, ਅੱਜ ਵੀ ਪਾਣੀ ਮੁੱਢ ਲਾਇਆ। ਦੇਖੋ ਆਹ ਕਿੱਦਾਂ ਮੈਂ ਦਿਖਾਉਣਾ ਅੰਬ, ਢੇਰ ਹੀ ਲੱਗੇ ਪਏ ਅੰਬਾਂ ਦੇ। ਇੱਦਾਂ ਆ ਵੀ ਕਿਰਦਾ ਹੁੰਦਾ ਹੀ ਆ ਇਹ, ਮਾੜਾ ਮੋਟਾ ਇਹਨੇ ਕਿਰਨਾ ਹੀ ਸੀਗਾ। ਤੇ ਚੜ੍ਹਦੇ ਹੁੰਦੇ ਆ 10 ਕੁ ਪਰਸੈਂਟ ਚੜ੍ਹ ਜਾਣ, ਉਨੇ ਹੀ ਬਹੁਤ ਹੁੰਦੇ ਆ, ਪਰ ਕਾਫੀ ਅੰਬ ਕਿਰੇ ਆ। ਦੇਖੋ ਕਿੱਦਾਂ ਅੰਬ ਹੀ ਅੰਬ ਪਏ ਆ, ਚਾਰ ਚੁਫੇਰੇ ਹੀ ਇੱਦਾਂ ਪਏ ਆ ਵੀ ਇੱਧਰ ਪਾਣੀ ਲੱਗਾ ਕਰਕੇ ਜ਼ਿਆਦਾ ਦੀਂਹਦੇ ਆ। ਦੇਖੋ ਅੰਬ, ਤੇ ਉੱਧਰਲੇ ਬੰਨੇ ਨੂੰ ਥੋੜ੍ਹੇ ਜਿਹੇ ਘੱਟ ਦੀਂਹਦੇ ਆ। ਤੇ ਪਾਣੀ ਦੇਖਣ ਆਇਆ ਸੀ ਇਹਦੇ ਸਾਬਰੇ, ਉਹਦੇ ਤੂੜੀਆਂ ਇੱਦਾਂ ਉੱਡਦੀਆਂ, ਤੇ ਪਾਣੀ ਦੇ ਵਿੱਚ ਵੀ ਤੂੜੀ ਤੂੜੀ ਹੋ ਗਈ ਆ ਇਕੱਠੀ, ਭਰ ਗਿਆ ਇਹਦੇ। ਮੈਂ ਅੱਗੇ ਦੇਖ ਕੇ ਗਿਆ ਹੈਗਾ। ਤੇ ਹੁਣ 5-7 ਮਿੰਟ, ਅੱਧਾ ਕੁ ਘੰਟਾ ਚੱਲਣੀ ਸੀ ਮੋਟਰ, ਹੋਰ ਚਲਾ ਤੀ। ਉਹ ਭਈਆ ਆਇਆ ਹੋਣਾ ਮੇਰੇ ਹਿਸਾਬ ਨਾਲ। ਮੈਂ ਸੀਗਾ ਮੈਨੂੰ ਵੀ ਜਾਣੀ ਕਿ ਇੱਕ ਵਾਰ ਦੇਖ ਕੇ ਉਹਨਾਂ ਹੁਣ ਉੱਠਿਆ ਸੀ ਦੇਖਣ ਨੂੰ ਵੀ ਮੋਟਰ ਬੰਦ ਕਰ ਦੇਵਾਂ, ਭਰ ਗਿਆ ਸਾਰਾ। ਇੱਥੇ ਰਹਿੰਦੀਆਂ ਸੀ ਦੋ ਖੇਲਾਂ ਦੇ, ਏਡੀ ਹਿੰਮਤ ਨਹੀਂ ਉਹਨੇ ਪੇ ਦੇ ਪੁੱਤ ਨੇ ਕੀਤੀ ਵੀ ਦੋ ਖੇਲਾਂ ਨੂੰ ਹਿਲਾ ਕੇ ਭਰ ਜਾਵੇ। ਤੇ ਬੰਨ੍ਹਣੀਆਂ ਕਿੱਦਾਂ, ਹੈਗਾ ਤਾਂ ਥੋੜ੍ਹਾ ਹੀ ਆ, ਭਾਵੇਂ ਮਿੱਟੀ ਨਹੀਂ ਚੜ੍ਹਦੀ ਮੁੜ ਕੇ। ਆ ਵਿੱਚੋਂ ਮਾੜਾ ਜਿਹਾ ਤੋੜਨਾ ਹੀ ਸੀ। ਆਹ ਇੱਕ ਖੇਲ ਆ, ਇੱਕ ਆਹ ਖੇਲ ਆ, ਮਾੜੀ ਮਾੜੀਆਂ ਦੋ। ਆਹ ਖੇਲ ਤਾਂ ਸਾਰੀ ਰਹਿੰਦੀ ਆ, ਉਹ ਖੇਲ ਰੀਣਕ ਸੀਗੀ। ਤੇ ਮਿੱਟੀ ਇਸੇ ਖੇਲ ਨੂੰ ਨਾ ਚੜ੍ਹਨੀ। ਬਾਕੀ ਉੱਧਰ ਤਾਂ ਸਾਰਾ ਪਹਿਲਾਂ ਹੀ ਭਰ ਗਿਆ ਹੈਗਾ। ਇਹ ਤਰਫਾਲੀ ਦੁਆਲੇ ਹੋਣਾ ਆ ਹੁਣ, ਕਿਉਂ ਬੀਜਵੇਂ ਦੇ ਵੀ ਤਰਫਾਲੀ ਫੇਰਨੀ ਆ, ਮੋਢੇ ਨੂੰ ਵੀ ਤਰਫਾਲੀ ਫੇਰਨੀ ਆ। ਉੱਧਰ ਆ ਗਿਆ ਲੱਖਾ ਵੀ, ਮਿਲਾਉਣਾ ਲੱਖੇ ਨੂੰ ਵੀ। ਆ ਗਿਆ ਲੱਖਾ ਵੀ, ਉਹ ਵੀ ਪਹੁੰਚ ਗਿਆ। ਲੈ ਜੀਂ ਅੰਬੀਆਂ ਅਚਾਰ ਲਈ, ਅੱਜ ਬਹੁਤ ਕਿਰੀਆਂ ਆ। ਉਹ ਦੂਏ ਲਈ, ਅਚਾਰ ਲਈ ਕਹਿ ਤਾ, ਚਟਣੀ ਲਈ। ਚਟਣੀ ਲਈ ਅੰਬੀਆਂ ਲੈ ਜੀਂ, ਜਿੰਨੀਆਂ ਮਰਜ਼ੀ ਲੈ ਜੀਂ, ਬਹੁਤ ਅੰਬੀਆਂ ਆ। ਉਹ ਖੇਤ ਚੋਂ ਚੁੱਕੀਂ, ਇੱਥੇ ਨਾਲੋਂ ਨਾ ਉਹ ਖੇਤ ਦੇ ਵਿੱਚ ਅੰਬੀਆਂ ਲੱਖੇ ਜ਼ਿਆਦਾ।
ਤੂੰ ਤਾਂ ਸਵੇਰੇ ਆ ਜਾਣਾ ਸੀ ਮੇਰੇ ਕੋਲ।
ਮੈਂ
ਨਾਲੀਆਂ ਵਾਲਿਆਂ ਕੋਲ ਵਹਿ ਹੋ ਗਿਆ ਤੇ ਤੂੰ ਇੱਧਰ ਮੇਰੇ ਵੱਲ ਨੂੰ ਨਹੀਂ ਆਇਆ। ਮੈਂ ਕਿਹਾ 10 ਮਿੰਟ ਮੇਰੇ ਨਾਲ ਕਰਾ ਜੀ, ਚੌਥਾ ਦਿਨ ਹੋ ਗਿਆ ਤੈਨੂੰ ਮੇਰੇ ਤੋਂ ਟਰੈਕਟਰ ਅੰਦਰ ਕਰਾਉਂਦੇ ਨੂੰ।
ਚੱਲ ਚੱਲ ਚੱਲ, ਆ ਫੜ ਓਏ, ਲੈ ਜਾ ਤੂੰ।
ਲਫਾਫਾ ਦਿੰਨਾ ਮੈਂ, ਲਫਾਫੇ 'ਚ ਪਾ ਲਈ। ਆਹ ਦੇਖ ਇੱਧਰ ਬਹੁਤ ਸਾਫ਼ ਸਾਫ਼ ਕਿਰੀਆਂ ਆ। ਤੇ ਇਹ ਨਾ ਇਹਦੀ ਚਟਣੀ ਕੁੱਟ ਕੇ ਖਾਈ, ਸਾਡੇ ਖਾਂਦੀ ਨਹੀਂ ਰੋਜ਼ ਦੀ ਵੀ, ਨਹੀਂ ਖਾਂਦੀ ਹੁੰਦੀ ਨਾ ਤੇ ਫੇਰ
ਚਟਨੀ ਇਹ ਛਿੱਲ ਕੇ।
ਛਿੱਲਣੀਆਂ ਕਰ ਲਈ ਆ।
ਹਾਂ।
ਇਹਨੂੰ ਇਦਾਂ ਹੀ ਕੱਟ ਕੇ ਗੱਭੇ ਚੀਰਾ ਦੇ ਕੇ ਜਿਹੜੀ ਗੁਲੀ ਜੀ ਹੋਣੀ ਕੱਢ ਦੇਈਂ।
ਹੂੰ।
ਆਹ ਪੂਛ ਇੱਥੋਂ, ਇਹ ਆਹ ਵਾਲੀ ਪੂਛ ਇੱਥੋਂ ਲਾਹ ਕੇ ਆਹ ਵਾਲੀ, ਤੇ ਇਹਨੂੰ ਇੱਥੋਂ ਕੱਟ ਲੈਣਾ, ਕੱਟ ਕੇ ਗੱਭੇ ਚੀਰਾ ਦੇਈਂ, ਗੱਭੇ ਜੇ ਮਾੜੀ ਮੋਟੀ ਗਿੱਟਕ ਹੋਈ ਇਹਨੂੰ ਚੱਕ ਕੇ ਕਰ ਦੇਣਾ ਬਾਹਰ ਮਾਰੀ, ਬਾਕੀ ਇਦਾਂ ਹੀ ਸਿੱਟ ਦੇਣੀਆਂ ਵਿੱਚ, ਕੋਈ ਛਿੱਲ ਨਹੀਂ ਲਾਉਣੀ ਇਹਦੀ।
ਹੂੰ। ਹੂੰ, ਬੜਾ ਹੀ ਸਵਾਦ।
ਮੈਂ ਕਿਹਾ ਟੌਪ ਦੀ ਚਟਣੀ ਬਣਨੀ ਆ। ਲਫਾਫਾ ਤੈਨੂੰ ਮੈਂ ਦੇਣਾ ਤੇ ਉਹਦੇ ਵਿੱਚ ਪਾ ਕੇ ਤੇ ਲੈ ਜੀ। ਪੁਰਾ ਚੜ ਗਿਆ ਲੱਖੇ ਬਹੁਤ ਜ਼ਿਆਦਾ ਅੱਜ। ਮੌਸਮ ਹਨੇਰੀ ਦੱਸੀ ਆ, 3 ਦਾ ਮੀਂਹ ਦਾ ਵੀ ਆ ਗਈ ਵਾਰਨਿੰਗ ਆਪਣੇ। ਹਨੇਰੀ ਜ਼ਿਆਦਾ ਆ, ਧੂੜ ਭਰੀ ਹਨੇਰੀ। ਲੱਖੇ ਇਹਨੂੰ ਮਾੜਾ ਜਿਹਾ ਹੱਥ ਪਾ ਕੇ ਨਾ ਏਦਾਂ ਤਾਂਹ ਨੂੰ ਚੱਕੀ ਮਾੜਾ ਮਾੜਾ, ਇਹਨੂੰ ਮਾੜਾ ਜਿਹਾ ਹੱਥ ਪਾ ਕੇ ਲਾ ਦੇ, ਹੱਥ ਮੈਂ ਤੇਰੇ ਦਬਾ ਦੂੰਗਾ। ਜ਼ੋਰ ਨਾਲ ਚੱਕ ਹੋਣਾ ਮਾੜਾ ਜਿਹਾ ਉੱਥੋਂ ਉਹਨੂੰ ਇਹਨੂੰ ਹੁੱਕ ਨੂੰ, ਹਾਂ ਹਿਲਾ ਮਾੜਾ ਜਿਹਾ, ਚੱਲ ਐਨੂੰ ਕਰਦੇ ਐਨ ਮੇਰੇ ਵੱਲ।
ਆਹ।
ਲਓ ਜੀ, ਇਹਨੂੰ ਕਰ ਦਿੱਤਾ ਆ। ਹੁਣ ਇੱਥੇ ਲਿਆ ਕੇ ਰੈਕ ਵਾੜ ਦੇਣਾ ਆ ਤੇ ਇੱਥੇ ਲਿਆ ਕੇ ਆ ਹੁੱਕ ਇਦਾਂ ਘੁਮਾ ਕੇ ਉਧਰ ਕਰਤੀ ਆ। ਹੁਣ ਇਧਰੋਂ ਜਗ੍ਹਾ ਖੁੱਲ ਗਈ, ਇੱਥੇ ਰੈਕ ਵਾੜ ਦੇਣਾ, ਮੂਹਰੇ ਟਰੈਕਟਰ ਛੋਟਾ ਲੱਗ ਜਾਣਾ, ਮਗਰ ਵੱਡਾ ਲੱਗ ਜਾਣਾ। ਲੱਖਾ ਆਇਆ ਕਰਾਉਣ ਮੇਰੇ ਨਾਲ।
ਆ ਗਿਆ, ਇੱਕ ਮਿੰਟ ਮਾੜਾ।
ਲਓ ਜੀ, ਇਹਦੇ ਵੀ ਅੱਜ ਭਾਗ ਖੁੱਲ ਗਏ। ਇਹ ਇਦਾਂ ਹੀ ਟਰੈਕਟਰ ਅੰਦਰ ਕਰ ਲਈਦਾ ਸੀ, ਇਦਾਂ ਹੀ ਫੇਰ ਬਾਹਰ ਕੱਢਦੇ ਆ। ਹੁਣ ਤੋਂ 15-20 ਦਿਨ ਹੋ ਗਏ ਬਾਹਰ ਹੀ ਖੜਾ ਹੈਗਾ। ਇਹ ਅੰਦਰ ਲਾ ਦੇਣ ਲੱਗਾ ਹੁਣ ਇਹਨੂੰ ਰੈਕ ਨੂੰ ਸ਼ੈੱਡ 'ਚ, ਤੇ ਲਾ ਕੇ ਟਰੈਕਟਰ ਲਾ ਲੈਣਾ ਛੋਟਾ, ਉਹਦੇ ਨਾਲ ਫਿਰ ਵੱਡਾ ਟਰੈਕਟਰ ਵੜ ਜਾਂਦਾ, ਨਾਲ ਸਮਾਨ ਸਮੂਨ ਵੀ ਵੜ ਜਾਂਦਾ। ਟਰੈਕਟਰ ਕਾਫੀ ਅੰਦਰ 15 ਫੁੱਟ ਅੰਦਰ ਚੱਲ ਜਾਂਦਾ ਆ। ਦਿਖਾਉਣਾ ਲਾ ਕੇ ਤੁਹਾਨੂੰ ਮੈਂ।
ਪਾਣੀ ਜਿੱਦਣ ਬੀਜਿਆ ਤੋਂ ਅਗਲੇ ਦਿਨ ਹੀ ਲਾਇਆ, ਮੁੜ ਕੇ ਨਹੀਂ ਹਲੇ ਲਾਇਆ। ਕੱਲ੍ਹ ਨੂੰ ਲਾਵਾਂਗੇ। ਉਹ ਗਿੱਲਾ ਥਾਂ ਆ ਹਲੇ, ਫਾਇਦਾ ਕੋਈ ਨਹੀਂ ਪਾਣੀ ਲਾਉਣ ਦਾ। ਬੂਟੇ ਸੋਹਣੇ ਹੋ ਗਏ ਆ, ਤੁਰ ਪਏ ਆ, ਕੋਈ ਵੀ ਨਹੀਂ ਸੁੱਕਾ ਬੂਟਾ। ਨਹੀਂ ਤੇ ਲਾਉਂਦੇ ਸਾਰ ਹੀ ਕਈ ਵਾਰ ਸੁੱਕ ਜਾਂਦੇ ਹੁੰਦੇ ਬੂਟੇ। ਇੱਧਰਲੀ ਸਾਈਡ ਨੂੰ ਆੜੂਆਂ ਦਾ, ਆਹ ਲੀਚੀਆਂ ਦੇ, ਆੜੂਆਂ ਦਾ, ਉਹ ਹੈਗੇ ਆਲੂ ਬੁਖਾਰੇ ਦਾ, ਆਹ ਵੀ ਆਲੂ ਬੁਖਾਰੇ ਦਾ, ਆਹ ਹੈਗਾ ਕਿੰਨੂ, ਪਰਲਾ ਵੀ ਕਿੰਨੂ ਆ, ਉਹ ਸੰਤਰਾ ਨਾਗਪੁਰੀ। ਤੇ ਪਰਲੇ ਬੰਨੇ ਦੋਨੇ ਸਿਰੇ ਤੇ ਪਹਿਲੇ ਪਹਿਲੇ ਅਮਰੂਦ ਦੇ ਬੂਟੇ ਆ। ਉਹ ਚੱਲੇ ਵਿਹਲੇ ਖੇਤ ਖੂਤ ਉੱਥੇ ਦੇਖਦੇ ਆ, ਸਫਾਈ ਸਫੂਈ ਕਰਦੇ ਆ ਇੱਧਰਲੇ ਬੰਨੇ ਵੀ। ਆਹ ਪਿਛਲੇ ਸਾਲ ਦੇ ਲਾਏ ਸੀਗੇ ਬਤਾਊਂ, ਇਹ ਤਾਂ ਕਹਿਰ ਦੇ ਲੱਗਦਾ ਬਤਾਊਂ, ਇੰਨਾ ਲੱਗਦਾ ਤੇ ਚੌਂ ਪੰਜਾਂ ਘਰਾਂ ਨੂੰ ਖਿਲਾਉਣਾ, ਦੁਬਾਰਾ ਫੇਰ ਤੁਰ ਪਏ ਆ ਹੁਣ ਬਤਾਊਂ। ਅਸੀਂ ਤਾਂ ਕਿਹਾ ਹੋਣੇ ਨਹੀਂ ਕਿ ਦੁਬਾਰਾ ਤੁਰ ਪਏ ਆ, ਲੱਗ ਪਏ ਲੱਗਣ ਬਤਾਊਂ। ਆਹ ਨਿੰਬੂਆਂ ਦਾ ਇੱਧਰ ਬੂਟਾ ਲਾਇਆ ਸੀ, ਆਹ ਵਿੱਚ ਰਵਾਹਾਂ ਦੀਆਂ ਫਲੀਆਂ ਹੋ ਗਈਆਂ ਬਹੁਤ, ਪੱਟ ਕੇ ਦਿੰਨੇ ਕਿਸੇ ਨੂੰ। ਆਹ ਸਿਆਂ ਦਾ ਬੂਟਾ ਆ, ਤੁਰ ਪਿਆ ਇਹ ਵੀ। ਇਹ ਉਸੇ ਲਾਈਨ ਦੇ ਹਿਸਾਬ ਨਾਲ ਇੱਥੇ ਲਾਤੇ। ਉਹ ਪਰਲਾ ਵੱਡਾ ਅੰਬ ਆ, ਉਹ ਬੋਡਾ ਪੈ ਗਿਆ। ਆਹ ਉੱਥੋਂ ਅਮਰੂਦ ਲਿਆਂਦੇ ਸੀਗੇ 3 ਸਾਲ ਪਹਿਲਾਂ, ਜਿੱਥੋਂ ਹੁਣ ਆਪਾਂ ਫਲ ਵਾਲੇ ਬੂਟੇ ਲਿਆਂਦੇ ਮਲੇਰਕੋਟਲਿਓਂ। ਬਹੁਤ ਫਲ ਲੱਗਾ ਹੁਣ। ਪਾਣੀ ਪਾ ਦਈਦਾ ਰੋਜ਼ ਹੁਣ। ਉਹਨਾਂ ਫਲ ਫੁਲ ਤੁਰਿਆ ਬਹੁਤ, ਪੱਤਾ ਘੱਟ ਆ ਤੇ ਫਲ ਜ਼ਿਆਦਾ ਆ। ਇਹਨੂੰ ਅਮਰੂਦ ਲੱਗਦੇ ਆ, ਕਈ ਵਾਰੀ ਤਾਂ ਛੋਟੇ ਲੱਗਦੇ, ਕਈ ਵਾਰ ਲੱਗਦੇ ਆ ਵੀ ਪੌਣੇ ਕਿੱਲੋ ਕਿੱਲੋ ਦਾ ਅਮਰੂਦ, ਉਹ ਬੀ ਵਿੱਚ ਘੱਟ ਆ ਇਹਦੇ। ਮਿੱਠੇ ਸ਼ਹਿਦ ਵਾਂਗੂ ਆ ਇਹ, ਇੰਨਾ ਮਿੱਠਾ ਅਮਰੂਦ ਵੀ ਗੱਲ ਛੱਡ ਦੇ। ਉਹਦੇ ਨਾਲ ਦੇ ਬੂਟੇ ਹੁਣ ਦੋ ਲਿਆਂਦੇ ਜਿਹੜੇ ਲਾਏ ਆ। ਆਹ ਲਾਇਆ ਆ ਨਿੰਬੂਆਂ ਦਾ ਬੂਟਾ, ਜਿਹੜੇ ਕਾਗਜ਼ੀ ਨਿੰਬੂ ਆਉਂਦੇ ਆ। ਬੇਲਾਂ ਵੀ ਤੁਰ ਪਈਆਂ ਹੁਣ ਤਾਂ, ਪਹਿਲਾਂ ਬੇਲਾਂ ਵੀ ਨਹੀਂ ਤੁਰਨ ਡਈਆਂ ਸੀ। ਟਾਹਣੀ। ਆਹ ਇੱਕ ਸਿਆਂ ਦਾ ਬੂਟਾ ਲਾਇਆ ਇੱਥੇ, ਉਹ ਗੋਡੀ ਕਰਨ ਵਾਲੀ ਆ, ਦੇਖਦਾ। ਬਹੋਲਾ ਸੀਗਾ, ਬਹੋਲਾ ਲੱਭਾ ਨਹੀਂ ਆਪਣਾ ਜਿਹੜਾ ਸੀਗਾ। ਹੁਣ ਦੇਖਦਾ ਹੋਰ ਲਿਆਉਣਾ, ਘਾਹ ਮੁੜ ਕੇ ਵੱਡਾ ਹੋ ਜਾਣਾ, ਇਹ ਵੀ ਕਰਨੀ ਪੈਣੀ ਗੋਡੀ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ। ਅੱਜ ਹੀ ਦੇਖਦਾ ਬਹੋਲਾ ਬਣਾ ਕੇ ਲਿਆਉਣਾ ਪਹਿਲਾਂ। ਉਹ ਜਿਹੜਾ ਬਜ਼ਾਰੂ ਆ, ਫਿਰ ਬਹੋਲਾ ਤਾਂ ਬਜ਼ਾਰੂ ਵੀ ਮਿਲ ਜਾਂਦਾ, ਮੁੜ ਕੇ ਟੁੱਟ ਜਾਂਦਾ, ਫੇਰ ਮੁੜ ਕੇ ਦੁਬਾਰਾ ਵੈਲਡਿੰਗ ਕਰਕੇ ਬਣਾਇਆ ਸੀ। ਉਹ ਉੱਦਣ ਕੁ ਗਿਆ ਸੀ ਮੈਂ ਕਿਤੇ, ਵਰਤਿਆ ਕਿਸੇ ਨੇ ਬਹੋਲਾ ਤੋਂ ਡੰਡਾ ਰਹਿ ਗਿਆ ਇਕੱਲਾ ਤੇ ਬਹੋਲਾ ਪਤਾ ਨਹੀਂ ਕਿੱਥੇ ਸਿੱਟ ਦਿੱਤਾ।
ਇੱਧਰ ਵੀ ਆਹ ਬੂਟਾ ਲਾਇਆ ਹੋਇਆ, ਮਹਿਕਦਾ ਬਹੁਤ ਹੈ ਜਦੋਂ ਫੁੱਲ ਖਿੜਦੇ ਇਹਨੂੰ। ਇਹ ਮਹਿਕਦਾ ਪੂਰਾ। ਇੱਕ ਲਾਉਣ ਵਾਲਾ ਬੂਟਾ, ਇੱਕ ਲਗਾਠ ਰਹਿ ਗਈ ਆ। ਇਹਦਾ ਥਾਂ ਨਹੀਂ ਕੋਈ ਲੱਭਾ, ਤੇ ਜਿੱਥੋਂ ਪੱਟੀਏ ਨਾ ਮੁੜ ਕੇ ਇਹ ਲੱਭਦਾ ਥਾਂ। ਇਹ ਤੇ ਮੋਹਰੇ ਲਾਉਣਾ ਨਹੀਂ, ਮੋਹਰੇ ਗੰਦ ਬਹੁਤ ਇਹਦਾ ਪੈਂਦਾ। ਲਾਉਣੀ ਉੱਧਰ ਦੇਖਦਾ, ਆੜ ਦੇ ਬੰਨੇ ਦੇ ਉੱਤੇ ਲਾਉਣਾ ਇਹਨੂੰ। ਇਹ ਉੱਧਰ ਲਾ ਦੇਣੀ ਅੰਗੂਰਾਂ ਦੀ ਬੇਲ ਤੋਂ ਉੱਥੋਂ। ਇੱਕ ਰਹਿੰਦੀ ਆ, ਉਹ ਇੱਟਾਂ ਕੱਢ ਕੇ ਲਾ ਦੇਣੀ ਆ। ਦੋ ਬੂਟੇ ਰਹਿੰਦੇ ਆ, ਇੱਕ ਆਹ ਛਾਂ ਵਾਲਾ ਰਹਿੰਦਾ, ਇਹਨੂੰ ਤਾਂ ਇੱਥੇ ਕਿਤੇ ਗੱਡ ਦਿੰਦਾ ਲੈਣ ਜਿਹੀ 'ਚ। ਇਸ ਜਗ੍ਹਾ 'ਤੇ ਜਿੱਥੇ ਕੁ ਰੱਖਿਆ ਇੱਥੇ ਕੀ ਗੱਡਣਾ ਇਹਨੂੰ, ਇੱਥੇ ਇਸ ਜਗ੍ਹਾ 'ਤੇ ਗੱਡ ਦਾਂਗੇ ਇਹਨੂੰ। ਇਹਦੀ ਲੈਣ ਦੇ ਹਿਸਾਬ 'ਚ ਨਾ ਪਰੇ ਆਉਂਦੀ, ਫਿਰ ਟਰੈਕਟਰ ਲੰਘਦਾ ਲੰਘਦਾ ਰਹੂਗਾ। ਉੱਦਾਂ ਨਹੀਂ ਇਹ ਸੂਤ ਆਉਂਦਾ ਵੀ ਬੰਦਾ ਟੇਲਰਾਂ ਨਾਲ ਵਾਹ ਵੂਹ ਦਿੰਦਾ ਵਿੱਚ ਦੀ ਲਿਜਾ ਕੇ ਬੈਗ। ਅਤੇ ਇਹਨੂੰ ਇੱਥੇ ਲਾ ਦੇਣਾ। ਇਹ ਛਾਂ ਵਾਲਾ ਬੂਟਾ ਦੇਖਦਾ, ਇਹਨੂੰ ਵੀ ਹੁਣੇ ਲਾਉਣਾ। ਇੱਕ ਬੂਟਾ ਇਹ ਹੋ ਜਾਊਗਾ ਆਪੇ ਹੀ, ਇਹਦੀ ਛਾਂ ਛੂੰ ਰਹਿ ਜਾਊਗੀ। ਬਾਕੀ ਜਿਹੜੇ ਬੂਟੇ ਆ ਉਹ ਫਲਦਾਰ ਤਾਂ ਲੱਗ ਹੀ ਗਏ, ਦੋ ਬੂਟੇ ਰਹਿੰਦੇ ਆ, ਇੱਕ ਅੰਗੂਰਾਂ ਦੀ ਬੇਲ ਤੇ ਇੱਕ ਲਗਾਠ। ਲਾਉਂਦੇ ਦਿਖਾਉਂਦੇ ਬਾਕੀ ਜਿੱਦਾਂ ਦਿਨੇ ਚੱਲਦਾ ਕੰਮ। ਹਵਾ ਤਾਂ ਪੂਰੀ ਹੁਣ ਅੱਜ ਵੀ ਵਗੀ ਜਾਂਦੀ ਆ। ਪੂਰਾ ਥੱਲੇ ਵੀ ਚੜ੍ਹਿਆ ਆ, ਦੱਸਿਆ ਮੌਸਮ ਇੱਦਾਂ ਕਦਾ ਹੀ। ਕੱਲ੍ਹ ਸਾਰੀ ਦਿਹਾੜੀ ਬਹੁਤ ਬੁਰਾ ਵਗਿਆ। ਵੀਡੀਓ ਵੂਡੀਓ ਕੱਲ੍ਹ ਦਾ ਆਉਣਾ ਬਣਾ ਨਹੀਂ ਹੋਈ, ਪਰ ਪੁਰਾ ਬਹੁਤ ਚੱਲਿਆ ਕੱਲ੍ਹ ਵੀ। ਗੰਨਿਆਂ ਦੀ ਰਸ ਲੱਗੇ ਕੱਢਣ, ਆਹ ਵੱਢ ਲਿਆ ਗੰਨਿਆਂ ਦੇ ਆਗ ਊਗ। ਉੱਧਰ ਉਹ ਗੰਨੇ ਛਿੱਲ ਲਏ ਆ, ਲੱਗੇ ਉਹਨਾਂ ਨੂੰ ਧੋਣ। ਗੁਰਮੁਖ ਅੰਕਲ ਨੇ ਵੀ ਕੱਢਣੀ, ਉਹ ਵੀ ਲੈਣ ਗਏ ਆ ਗੰਨੇ। ਮੈਂ ਕਿਹਾ ਲੈ ਆਓ ਵੇਲਣਾ ਬੂਲਣਾ ਤਾਂ ਧੋਣਾ ਹੀ ਆ, ਤੁਸੀਂ ਵੀ ਕੱਢ ਲਓ। ਤੇ ਰਸ ਕੱਢ ਕੇ ਤਾਂ ਅੱਜ 4-5 ਘਰਾਂ ਨੂੰ ਦਊਂਗਾ। ਸਾਬੇ ਨੂੰ ਵੀ ਪੁੱਛਦਾ, ਉਹਨੂੰ ਚਾਹੀਦੀ ਉਹ ਵੀ ਲੈ ਜਾਊਗਾ। ਇਹਦੇ 'ਚੋਂ ਰਸ ਬਥੇਰੀ ਨਿਕਲ ਆਉਣੀ ਆ, ਕਿਉਂ ਆ 7-8 ਗੰਨੇ ਆ, ਜ਼ਿਆਦਾ ਨਹੀਂ ਤਾਂ 5 ਲੀਟਰ ਵੀ ਨਿਕਲੀ ਰਸ, ਵਿੱਚ ਬਰਫ਼ ਪਾ ਕੇ 10 ਲੀਟਰ ਬਣ ਜਾਣੀ। ਮਿੱਠਾ ਬਹੁਤ ਆ ਗੰਨਾ ਇਹ। ਵੇਲਣਾ ਲੱਗੇ ਧੋਣ। ਆਹ ਇੱਕ ਬੂਟਾ ਲਾਤਾ ਸੀ ਇੱਥੇ, ਲੱਖਾ ਆਇਆ, ਇਹਨੇ ਵੀ ਰਸ ਖਾਣੀ ਆ। ਇੱਥੇ ਆ ਜਾਣਾ ਕਈਆਂ ਜਾਣਿਆਂ ਨੇ ਹੁਣੇ ਹੀ ਲੱਗਾ ਧੋ ਧਵਾਈਆ। ਹੁਣ ਇੰਜਣ ਸਟਾਰਟ ਕਰਕੇ ਨਾਲੇ ਗੰਨੇ ਧੋ ਲਾਣੇ ਆ, ਨਾਲੇ ਇੰਜਣ ਸਟਾਰਟ ਕਰਕੇ ਉਹਨੂੰ ਸਾਫ਼ ਸੂਫ ਕਰ ਦੇਣਾ। ਪੈਪ ਲਾਉਣਾ ਉਹਨੂੰ, ਦੇਖਦਾ ਹੋਰ ਕੋਈ ਲਾ ਕੇ ਸਿੱਧੀ ਰਸ ਕੱਢ ਲੈਣੀ ਆ। ਕੋਠੇ 'ਤੇ ਪਿਆ ਪੈਪ, ਮੈਂ ਉਹ ਜਾ ਕੇ ਲੈ ਕੇ ਆਉਣਾ, ਤੇ ਲਾ ਕੇ ਤੇ ਰਸ ਸਿੱਧੀ ਕੱਢ ਲੈਣੀ ਆ, ਵੇਲਣਾ ਧੋ ਲੈਣਾ। ਤੇ ਉਹ ਗੰਨੇ ਲਾ ਲੂ ਕੇ ਤੇ ਚੰਗੀ ਤਰ੍ਹਾਂ ਵਧੀਆ ਬਣ ਜੂਗਾ। ਹੁਣ ਸਟਾਰਟ ਕਰਕੇ ਤਾਂ ਚੰਗੀ ਤਰ੍ਹਾਂ ਜੰਗਾਲ ਜੰਗੂਲ ਲਾ ਲੈਣਾ ਇੱਕ ਵਾਰੀ, ਕਿਉਂ ਜੰਗਾਲ ਪਿਆ ਖੜ੍ਹੇ ਨੂੰ, ਤੇ ਇਹਨੂੰ ਸੁੱਕੇ ਗੰਨੇ ਪਏ ਆ ਉਹ ਲਾ ਦੇਣੇ ਆ। ਸਟਾਰਟ ਕਰਕੇ ਮਾਰਦੇ ਆ ਲੱਖੇ, ਤੇ ਧੋਣੇ ਆ ਵੇਲਣਾ, ਤੇ ਧੋ ਕੇ ਤੇ ਫੇਰ ਕੱਢਦੇ ਆ ਰਸ। ਰਸ ਲੱਗੇ ਜੀ ਕੱਢਣ। ਲੱਖੇ ਰੇਸ ਖਿੱਚੀ।
ਅੰਕਲ ਵੀ ਆਏ ਆ ਰਸ ਕੱਢਣ। ਅੱਜ ਲੱਗੇ 5-6 ਘਰ ਰਸ ਕੱਢ ਕੇ ਪੀਣੇ ਵੀ। ਅੱਜ ਕੱਲ੍ਹ ਅਜੂਬਾ ਹੀ ਹੋ ਜਾਂਦੀ ਰਸ ਵੀ। ਰੇੜੀਆਂ ਵਾਲੀ ਰਸ ਹੋਰ ਚੀਜ਼ ਆ। ਵੇਲਣਾ ਬੂਲਣਾ ਧੋਤਾ ਤਸੱਲੀ ਨਾਲ ਤੇ ਲੱਗ ਪਿਆ ਰਸ ਕੱਢਣ। ਹਰਵੀਰ ਵੀ ਆਇਆ, ਲੱਖਾ ਵੀ ਆਇਆ। ਬੰਦੇ ਦੋ ਕੁ ਹੋਰ ਸੱਦਣੇ ਆ, ਉਹਨਾਂ ਨੂੰ ਵੀ ਦੇ ਦਾਂਗੇ ਲੀਟਰ ਲੀਟਰ, 2-2 ਲੀਟਰ। ਨਿਕਲ ਜਾਣੀ 8-9 ਲੀਟਰ, 8-9 ਲੀਟਰ ਪਾਣੀ ਪਾ ਕੇ ਬਣ ਜਾਣੀ ਆ ਇਹ। 2-2 ਲੀਟਰ ਵੀ ਆ ਗਈ ਅੰਕਲ ਜੀ, ਵਾਧੂ ਆ। ਫੇਰ ਇੱਕ ਵਾਰੀ ਕੱਢਾਂਗੇ ਹੋਰ, ਇੱਕ ਵਾਰੀ ਫੇਰ ਕੱਢਾਂਗੇ। ਲਾਰੇ ਲਾਰੇ ਕੋਈ ਨਹੀਂ। ਹੋਰ ਲਾਉਣੇ? 7-8 ਲੀਟਰ ਆ ਇਹ। ਇਹ ਅੰਕਲ ਇੰਨੀ ਨਹੀਂ, ਇਹ 5 ਲੀਟਰ ਦੀ ਨਾ, ਇਹ 8 ਲੀਟਰ ਆ। 4 ਲੀਟਰ ਆਹ ਭਰ ਗਈ ਢਾਈ ਡੋਲਣੀ। ਇਹਦੇ ਵਿੱਚ ਬਰਫ਼ ਪਾਇਓ।
ਕੱਢ ਦਈਏ ਤੁਹਾਡੀ?
ਨਹੀਂ, ਅਸੀਂ ਹਲੇ ਨਿੰਬੂ ਨੂੰਬੂ ਅਦਰਕ ਉਦਰਕ ਪਾਉਣਾ ਬਈ।
ਅੱਛਾ।
ਹਾਂ, ਸਾਡੇ ਟਾਈਮ ਲੱਗਣਾ। ਨਾ ਨਾ, ਚੱਲੀ ਜਾਣ ਦੇਣਾ ਉਹ। ਬਹੁਤ ਦੇਖੇ, ਸਾਰੇ ਪੱਤੇ ਨਹੀਂ ਡਿੱਗਦੇ ਹੁੰਦੇ। ਆਹ ਪਿੱਪਲ ਇੱਕ ਐਸਾ, ਇਹਨੂੰ ਇੱਕ ਵੀ ਪੱਤਾ ਨਹੀਂਗਾ ਉੱਤੇ, ਸਾਰੇ ਪੱਤੇ ਇਹਦੇ ਗਿਰ ਗਏ ਆ। ਬਾਕੀ ਪਿੱਪਲ ਹੋਣਗੇ ਉਹ ਮੂਹਰੇ ਜਗ੍ਹਾ ਤੇ ਵੀ ਆ ਪਿੱਪਲ, ਉਹਦੇ ਵੀ ਪੱਤੇ ਸਾਰੇ ਜਿਹੜੇ ਆ ਨਵੇਂ ਬੇਸ਼ੱਕ ਆ ਜਾਂਦੇ, ਪੁਰਾਣੇ ਨਹੀਂ ਪਰ ਡਿੱਗਦੇ, ਭਰਿਆ ਰਹਿੰਦਾ। ਇਹ ਬਿਲਕੁਲ ਖਾਲੀ ਹੋ ਜਾਂਦਾ ਹਰੇਕ ਸਾਲ ਹੀ ਦੇਖਦੇ ਆ। ਇਹ ਕਰਾੜੀ ਆ, ਜਦੋਂ ਸਾਰਾ ਹੁਣ ਪਗਾਰ ਸਾਰਾ ਲਿੱਥ ਕੇ ਦੁਬਾਰਾ ਨਵਾਂ ਪਗਾਰਾ ਆਉਣਾ ਤਾਂ ਨਵੇਂ ਪੱਤੇ ਫੇਰ ਆਉਣੇ ਆ। ਆਹ ਜਗ੍ਹਾ ਤੇ ਜਿਹੜਾ ਪਿੱਪਲ ਆ, ਦੇਖ ਲਓ, ਉਹਦੇ ਬਾਰੇ ਪੱਤੇ ਜੇ ਝੜੇ ਜ਼ਰੂਰ ਪਰ ਖਾਲੀ ਨਹੀਂ ਹੁੰਦਾ ਬੂਟਾ। ਉਹ ਬੂਟਾ ਪਿੱਪਲ ਦਾ ਸਾਰਾ ਹੀ ਖਾਲੀ ਹੋ ਜਾਂਦਾ। ਕੋਈ ਨਸਲ ਦਾ ਫਰਕ ਹੈ। ਆਹ ਦੇਖੋ, ਇਹਦੇ ਹਰੇ ਭਰੇ ਆ ਪੱਤੇ ਆ। ਉਹਦੇ ਪੱਤੇ ਹੁਣ ਆਉਣੇ, ਹਲੇ 15 ਦਿਨਾਂ ਤੱਕ ਪੱਤੇ ਆਉਣੇ, ਫੇਰ ਛਾਂ ਹੋਣੀ ਉਹ ਪਿੱਪਲ ਦੀ। ਟੋਆ ਕੱਢ ਲਿਆ, ਇੱਥੇ ਲੱਗਾ ਅੰਗੂਰਾਂ ਦੀ ਬੇਲ ਲਾਉਣ। ਬਾਕੀ ਬੂਟੇ ਲੱਗ ਗਏ, ਸੂਤ ਨਹੀਂ ਆਉਂਦੀ ਅੰਗੂਰਾਂ ਦੀ ਬੇਲ। ਇੱਥੋਂ ਚਾੜ੍ਹ ਦਾਂਗੇ ਤਾਂਹ ਨੂੰ, ਪਰਲੇ ਬੰਨੇ ਨੂੰ, ਆਹ ਕੁੱਲੀ ਵੱਲ ਨੂੰ, ਆਹ ਖੁਰਲੀ ਦੇ ਉੱਤੋਂ ਉੱਤੋਂ ਦੀ ਨਾ ਪਰਲੇ ਬੰਨੇ ਨੂੰ ਚਾੜ੍ਹ ਦਾਂਗੇ, ਉੱਥੇ ਪਈ ਰਹੂਗੀ ਬੇਲ, ਤਾਂ ਉੱਤੇ ਜਾਲ ਜਿਹਾ ਬਣਾ ਦਾਂਗੇ। ਇਹਨੂੰ ਇੱਥੇ ਲਾ ਦੇਣ ਲੱਗਾ। ਦੂਜੇ ਦੋ ਬੂਟੇ ਜਿਹੜੇ ਆ ਉਹ ਵੀ ਲੱਗਾ ਲਾਉਣ, ਦਿਖਾਉਣਾ ਉਹ ਵੀ ਕਿੱਥੇ ਲਾਉਣੇ।